ਆਪ ਬੰਤੇ ਨੂੰ ਕੋਰ ਨਾਲ ਦੇਖ ਲੋ ਇਸ ਕੰਟਾ ਦੇ ਵਿੱਚ ਕਾਂਡ ਕਰ ਗਿਆ ਤਾਂ ਇੱਕ ਸਕੂਟਰੀ ਦੇ ਵਿੱਚੋਂ 5 ਲੱਖ ਰੁਪਏ ਉਡਾ ਕੇ ਲੈ ਗਿਆ ਹੈ ਸੀਸੀਟੀਵੀ ਦੇ ਵਿੱਚ ਕੈਦ ਹੋ ਗਿਆ ਹੈ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਕੂਟਰੀ ਦੇ ਨੇੜੇ ਪਹੁੰਚਦਾ ਹੈ ਚਾਬੀ ਲਗਾਉਂਦਾ ਹੈ ਡਿੱਕੀ ਨੂੰ ਤਾਂ ਡਿੱਗੀ ਦੇ ਵਿੱਚ ਜਿਹੜੇ 5 ਲੱਖ ਰੁਪਏ ਪਏ ਸੀ ਉਸ ਨੂੰ ਉਡਾ ਕੇ ਲੈ ਗਿਆ ਦਰਸਾਲ ਇਹ ਪੂਰਾ ਮਾਮਲਾ ਪਟਿਆਲਾ ਦੇ ਤੋਪਖਾਨਾ ਮੋੜ ਜੁੱਤੀ ਮਾਰਕੀਟ ਦਾ ਹੈ ਜਿੱਥੇ ਇਕ ਨੌਜਵਾਨ ਬੈਂਕ ਦੇ ਵਿੱਚੋਂ ਪੈਸੇ ਕਢਵਾ ਕੇ ਲਿਆ ਸੀ ਤਾਂ ਉਸਨੇ ਕਿਸੇ ਦੇ ਪੈਸੇ ਦੇਣੇ ਸੀ ਤਾਂ ਆਪਣੀ ਸਕੂਟਰੀ ਦੇ ਡਿੱਗੀ ਦੇ ਵਿੱਚ ਪੈਸੇ ਰੱਖੇ ਹੋਏ ਸੀ ਤਾਂ ਜਿਸ ਵਿਅਕਤੀ ਦੇ ਉਸਨੇ ਪੈਸੇ ਦੇਣੇ ਸੀ ਉਸ ਨੂੰ ਫੋਨ ਕਰਕੇ ਆਪਣੇ ਘਰ ਬੁਲਾ ਲਿਆ ਤਾਂ ਪੈਸੇ ਸਕੂਟਰੀ ਦੇ ਵਿੱਚ ਰੱਖ ਦਿੱਤੇ ਪਰ ਇੰਨੀ ਦੇਰ ਨੂੰ ਰਿਪੀਟ ਪਰ ਜਿੰਨੀ ਦੇਰ ਨੂੰ ਜਿਸ ਬੰਦੇ ਦੇ ਉਸਨੇ ਪੈਸੇ ਦੇਣੇ ਸੀਗੇ ਉਹ ਪਹੁੰਚਦਾ ਉਸ ਤੋਂ ਪਹਿਲਾਂ ਆ ਚੋਰ ਪਹੁੰਚ ਜਾਂਦਾ ਹੈ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਸਕੂਟਰੀ ਦੇ ਨੇੜੇ ਪਹੁੰਚ ਕੇ ਪਹਿਲਾਂ ਤਾਂ ਚਾਬੀ ਲਗਾ ਦਿੰਦਾ ਹੈ ਫਿਰ ਸਕੂਟਰੀ ਦੇ ਵਿੱਚੋਂ 5 ਲੱਖ ਰੁਪਏ ਦੀ ਨਕਦੀ ਉਡਾ ਕੇ ਫਰਾਰ ਹੋ ਜਾਂਦਾ ਹੈ ਤਾਂ ਸੀਸੀਟੀਵੀ ਦੇ ਵਿੱਚ ਪੂਰੀ ਵਾਰਦਾਤ ਕੈਦ ਹੋ ਗਈ ਹੈ ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਹੈ ਕਿ ਕਿਸ ਤਰ੍ਹਾਂ ਕੋਈ ਡਿੱਗੀ ਦੇ ਵਿੱਚੋਂ ਜਾ ਕੇ ਕਿਸ ਤਰ੍ਹਾਂ ਕੋਈ ਇਹ ਪੈਸੇ ਚੋਰੀ ਕਰਕੇ ਲੈ ਗਿਆ ਤਾਂ ਇਹ ਖਬਰ ਜਾਗਰੂਕ ਵੀ ਕਰਨ ਵਾਲੀ ਇੱਕ ਤਰੀਕੇ ਦੇ ਨਾਲ ਕਿਉਂਕਿ ਜੇਕਰ ਤੁਸੀਂ ਵੀ ਇਸ ਤਰੀਕੇ ਨਾਲ ਨਕਦੀ ਰੱਖਦੇ ਹੋ ਤਾਂ ਸਾਵਧਾਨ ਰਹੋ ਆਪਣੇ ਜਿਹੜੇ ਵਾਹਨ ਹੁੰਦੇ ਨੇ ਉਹਨਾਂ ਦੀ ਦੇਖਭਾਲ ਕਰੋ ਕਿਉਂਕਿ ਉਸ ਦੇ ਅੰਦਰ ਜੇਕਰ ਤੁਸੀਂ ਪੈਸੇ ਰੱਖੇ ਆ ਤਾਂ ਜਰੂਰ ਦੇਖੋ ਕਿਉਂਕਿ ਇਸ ਤਰੀਕੇ ਦਾ ਕਾਡ ਹੋ ਸਕਦਾ ਹੈ ਤਾਂ ਪਟਿਆਲਾ ਦਾ ਇਹ ਮਾਮਲਾ ਹੈ ਤੋਪਖਾਨਾ ਮੋੜ ਹੈ ਜਿੱਥੇ ਜੁੱਤੀ ਮਾਰਕੀਟ ਹੈ ਤਾਂ ਜੜੀ ਕਾਫੀ ਮਸ਼ਹੂਰ ਪੰਜਾਬੀ ਜੁੱਤੀ ਮਾਰਕੀਟ ਆ ਉੱਥੋਂ ਦੇ ਰਹਿਣ ਵਾਲੇ ਰਾਹੁਲ ਨਾਮ ਦੇ ਨੌਜਵਾਨ ਵੱਲੋਂ ਬੈਂਕ ਦੇ ਵਿੱਚੋਂ ਪੈਸੇ ਕਢਵਾਏ ਸੀਗੇ ਉਸਨੇ ਕਿਸੇ ਦੇ ਪੈਸੇ ਦੇਣੇ ਸੀਗੇ ਤਾਂ ਪੈਸੇ ਦੇਣ ਤੋਂ ਬਾਅਦ ਦੇਣ ਲਈ ਉਹ ਬੈਂਕ ਦੇ ਵਿੱਚੋਂ ਪੈਸੇ ਕਢਵਾ ਕੇ ਲਿਆਂਦਾ ਹੈ ਤਾਂ ਆਪਣੀ ਸਕੂਟਰੀ ਦੀ ਡਿੱਗੀ ਦੇ ਵਿੱਚ ਰੱਖ ਲੈਂਦਾ ਹੈ ਤਾਂ ਇਹ ਚੋਰ ਆਂਦਾ ਹੈ ਜਿਹੜਾ ਕਿ ਪਹਿਲਾਂ ਸਕੂਟਰੀ ਦੇ ਆਲੇ ਦੁਆਲੇ ਘੁੰਮਦਾ ਹੈ ਫਿਰ ਜੇਬ ਚੋਂ ਚਾਬੀ ਕੱਢ ਕੇ ਸਕੂਟਰੀ ਨੂੰ ਲਾ ਦਿੰਦਾ ਹੈ ਤਾਂ ਉਸ ਦੇ ਵਿੱਚੋਂ ਨਕਦੀ ਉਡਾ ਕੇ ਲੈ ਜਾਂਦਾ ਹੈ ਤਾਂ ਸੀਸੀਟੀਵੀ ਦੇ ਵਿੱਚ ਇਹ ਕੈਪਚ ਹੋ ਗਿਆ ਤਾਂ ਇਸ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਸ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਰਾਜ ਸਬੰਧੀ ਪੀੜਤ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ ਪੁਲਿਸ ਇਸ ਚੋਰ ਦੀ ਪਾਲ ਕਰ ਰਹੀ ਹੈ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਚੋਰ ਕਾਬੂ ਆ ਸਕੇ ਮੈਂ ਬਲਵੰਤਰਾਏ ਸਾਹਿਬ ਕਾ ਐਮਸੀ ਅੰਮਿਰਨ ਨਤੂਰਾਮ ਸਾਹਿਬ ਕਾ ਐਮਸੀ ਬੈਠੇ ਨੇ ਔਰ ਸਾਡੇ ਏਰੀਆ ਦੇ ਕੁਝ ਮੋਹਤਵੀਨ ਬੰਦੇ ਬੈਠੇ ਨੇ ਅੱਜ ਕਰੀਬ ਕੋਈ 3:30 ਵਜੇ ਰਾਜਕਮਰਦ ਦਾ ਮੁੰਡਾ ਰਾਹੁਲ ਜਿਹੜਾ ਹੈ ਉਹ ਬੈਂਕ ਤੋਂ 5 ਲੱਖ ਦੀ ਪੇਮੈਂਟ ਕਢਵਾ ਕੇ ਲੈ ਕੇ ਆਇਆ ਜਦੋਂ ਉਹਨੂੰ ਜਿਹੜੀ ਪੇਮੈਂਟ ਦੇਣੀ ਹੈ ਨਾ ਕਿਸੇ ਨੂੰ ਉਸ ਨੂੰ ਫੋਨ ਮਾਰਿਆ ਬਿੱਤੇ ਉੱਥੇ ਆ ਕੇ ਮੈਨੂੰ ਪੇਮੈਂਟ ਲੈ ਗਿਆ ਇੱਥੇ ਆਪਣੇ ਰਗੋ ਤੋਫਕਾ ਨਾਲ ਮੋਲ ਬਾਅਦ ਕਿ ਬਹਿ ਗਿਆ 10 ਮਿੰਟ ਬੈਠਿਆ ਉਹ ਆਇਆ ਨਹੀਂ ਆਂਦੋ ਸਾਰੇ ਇਹਦੇ ਘਰ ਆ ਗਏ ਰਾਜੂ ਨੇ ਕਹਿਤਾ ਵੀ ਮੈਂ ਤੇਰੀ ਕੰਮ ਕਿਹਾ ਸੀਗਾ ਤੂੰ ਗਿਆ ਨਹੀਂ ਉਹਨਾਂ ਨਾਲ ਦੀ ਨਾਲ ਬੋਤਲਾਂ ਲਈ ਗਲੀ ਚੱਤੇ ਟੀਬਲ ਦੇ ਸਾਹਮਣੇ ਚਲਾ ਗਿਆ ਆਪਣੀ ਐਕਟਿਵਾ ਉੱਤੇ ਖੜੀ ਕਰਕੇ ਗਲੀ ਦੇ ਵਿੱਚ ਗਿਆ ਹੀ ਹੈ ਕਿਉਂ ਪਤਾ ਨਹੀਂ ਅਣਪਛਾਦਾ ਬੰਦਾ ਕਿਹੜਾ ਆਇਆ ਉਹ ਪੀਲਾ ਰੱਖੇ ਉਹਨੇ ਕੈਮਰੇ ਚ ਆ ਗਿਆ ਸਾਰਾ ਕੁਝ ਉਹਨੇ ਆਪਣੀ ਮਾਸਟਰ ਚਾਬੀ ਨਾਲ ਐਕਟਿਵਾ ਦੀ ਡਿੱਗੀ ਖੋਲੀ ਉਤੋਂ ਪੂਰਾ ਪੈਕੇਟ ਕੱਢ ਗਏ 5 ਲੱਖ ਦਾ ਉਹ ਜਾ ਰਿਹਾ ਸਿੱਧੇ ਉਹ ਸਾਰੀ ਐਕਟਿਵਾ ਦੇਖ ਲਿਆ ਸੀ ਪ੍ਰਧਾਨ ਜੀ ਗੱਲ ਕਰੀਏ ਇੱਕ ਮਹੀਨੇ ਤੇ ਕਾਫੀ ਜ਼ਿਆਦਾ ਇਹ ਵਾਰਨਾ ਤਾਂ ਉਹ ਟੋਖਾ ਨਾਲ ਮੋੜ ਦੇ ਵਿੱਚ ਹੋ ਗਿਆ ਨੇ ਕਾਫੀ ਢੀਂਗ ਵਾਲਾ ਇਲਾਕਾ ਹੈਗਾ ਸਰੀਮ ਦਿਨ ਦੇ 8-10 ਕਿੱਦਾਂ ਦੂਰ ਹੈ ਕੀ ਕਹਿਣਾ ਚਾਹੂਗਾ ਪ੍ਰਸ਼ਾਸਨ ਵੀ ਨਲਾਕੀ ਹੈ ਜਾਂ ਪੁਲਿਸ ਵੀ ਇਹਦੀ ਨਲਾਕੀ ਹੈ ਜਿਹੜਾ ਸਰੇ ਆਮ ਇਹਦਾ ਦਿਨ ਦਿਹਾੜੇ ਕਈ ਵਾਰ ਦਾ ਤਾਂ ਪਿਛਲੇ 1 ਮਹੀਨੇ ਛੋਟੇ ਇਹ 1 ਮਹੀਨਾ ਨਹੀਂ ਹੈ ਜੀ ਘਟੋ ਘਟ 6 ਮਹੀਨੇ ਤੋਂ ਇਸ ਤਰ੍ਹਾਂ ਦੀ ਵਾਰਦਾਤ ਲਗਾਤਾਰ ਹੋ ਰਹੀ ਹੈ ਇਹ ਵਿਚਾਰੇ ਅਨਪੜ੍ਹ ਗਰੀਬ ਬੰਦੇ ਕਈ ਤੇ ਰਿਪੋਰਟ ਲਿਖਾ ਕੇ ਨਹੀਂ ਆਉਂਦੇ ਕਈਆਂ ਦਾ ਮੋਬਾਈਲ ਹੱਥ ਹੀ ਦੇ ਅੰਦਰ ਹੁੰਦਾ ਖੜਾ ਵਿਚਾਰਾ ਸ਼ਾਮ ਨੂੰ ਖੜਾ ਹੁੰਦਾ ਤੇ ਹੱਥ ਦੇ ਅੰਦਰ ਮੋਬਾਈਲ ਖੋ ਕੇ ਨਾੜ ਜਾਂਦਾ ਇੱਕ ਦੀ ਮੋਟਰਸਾਈਕਲ ਚੱਕ ਕੇ ਲੈ ਗਏ ਇੱਕ ਦਾ ਦਰਵਾਜ਼ਾ ਖੁਲਾ ਕੇ ਚੈਨ ਕੱਢ ਕੇ ਲੈ ਗਏ ਵਾਰਦਾਤਾ ਇਹ ਨਹੀਂ ਹੈ ਕਿ ਮੈਂ ਸਾਰੀਆਂ ਦੱਸਣ ਲੱਗ ਜਾ ਔਰ ਪੁਲਿਸ ਦੇ ਅੰਦਰ ਰਿਪੋਰਟ ਜਿਹੜੀ ਕੰਪਲੀਟ ਹੋਈ ਹੈ ਉਹ 15-20 ਕੰਪਲੇਂਟ ਹੈ ਔਰ ਅਸੀਂ ਬਾਰ-ਬਾਰ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਪੁਲਿਸ ਪੁਲਿਸ ਤੋਂ ਮੰਗ ਕਰਦੇ ਹਾਂ ਵੀ ਇੱਥੇ ਪੱਕੇ ਤੌਰ ਤੇ ਨਾਕਾ ਲਾਇਆ ਜਾਏ 10-12 ਪੁਲਸ ਵਾਲੇ ਖੜੇ ਹੋਣ ਤਾਂ ਜੋ ਇਸ ਇਲਾਕੇ ਨੂੰ ਪੂਰੀ ਨਿਗਰਾਨੀ ਹੋਵੇ ਲੱਗਦਾ ਨਹੀਂ ਕੁਛੀ ਦੂਰ ਤੇ ਜਿਹੜੇ ਹੈ ਪੁਲਿਸ ਚੌਕੀ ਹੈਗੇ ਆ ਵੱਡਾ ਸਾਰਾ ਇੱਕ ਕੋਈ ਨਹੀਂ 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 ਉਹਨਾਂ ਨੂੰ ਫੁਰਸਤ ਹੀ ਨਹੀਂ ਹੈ ਠੇਕਿਆਂ ਦੇ ਅੱਗੇ ਜਿਹੜੇ ਬੰਦੇ ਖੜੇ ਆ ਉਹਨਾਂ ਨੂੰ ਹਟਾਉਣ ਦੀ ਫੁਰਸਤ ਨਹੀਂ ਹੈ ਉਲਝਾ ਲੈ ਉਹਨਾਂ ਨੂੰ ਆਪ ਲੈੰਦੇ ਔਰ ਇਧਰ ਜਾਈ ਕਿਲਾ ਚੋਂ ਰਿਪੋਰਟ ਕਰਾਈਏ ਇੱਕ ਤਾਂ ਇਹ ਗੰਦਾ ਨਾਲਾ ਜਿਹੜਾ ਹੈ ਅੱਧਾ ਹਿੱਸਾ ਸਾਡੇ ਡਿਵੀਜ਼ਨ ਚ ਪੈਂਦਾ ਹੈ ਅੱਧਾ ਹਿੱਸਾ ਸਾਡੇ ਕਤਵਾਲੀ ਚ ਪੈਂਦਾ ਹੈ ਔਰ ਇਹ ਅਨਪੜ੍ਹ ਬੰਦੇ ਇਧਰ ਰੋਗ ਮਾਜਰਾ ਚੋਰੀ ਹੁੰਦੀ ਹੈ ਕਤਵਾਲੀ ਜਾਂਦੇ ਕਤਵਾਲੀ ਵਾਲੇ ਕਹਿੰਦੇ ਡਿਵੀਜ਼ਨ ਜਾਓ ਉਹ ਜਦੋਂ ਡਿਵੀਜ਼ਨ ਜਾਂਦੇ ਆਂ ਕਹਿੰਦੇ ਫਿਰ ਸਾਡੇ ਕੋਲ ਇਲਾਕਾ ਨਹੀਂ ਹੈ ਜੀ ਕਤਵਾਲੀ ਜਾਓ ਜੀ ਕਿਸੇ ਅਧਿਕਾਰੀ ਨਾਲ ਗੱਲ ਕਰੋ ਕਿ ਤੁਸੀਂ ਏਰੀਆ ਬਾਰੇ ਮਤਲਬ ਕਿ ਲਗਾਤਾਰ ਜਿਹੜੀਆਂ ਫਿਰ ਵਾਰਦਾਤਾਂ ਜਿਹੜੀਆਂ ਵਧਦੀਆਂ ਜਾਂਦੇ ਰਹੇ ਪੂਰਾ ਫਰੀਦਪੁਰ ਵਾਲਾ ਇਲਾਕਾ ਘੱਟੋ ਘਾਟੀ ਕਿਸਾਲ ਤੱਕ ਕਰਦੇ ਰਹੇ ਆ ਜੀ ਔਰ ਇੱਕ ਸਾਲ ਤੋਂ ਅਸੀਂ ਕਹਿੰਦੇ ਰਹੇ ਹਾਂ ਵੀ ਸਾਡੀ ਯਾਤਰਾਵਾਂ ਨਿਕਲਦੀ ਹੈ ਆਪਣੇ ਗਣੇਸ਼ ਉਤਸਵ ਦੀ ਯਾਤਰਾ ਨਿਕਲਦੀ ਹੈ ਸਾਨੂੰ ਸਿਕਿਉਰਟੀ ਵੀ ਨਹੀਂ ਦਿੱਤੀ ਜਾਂਦੀ ਔਰ 11-11 ਦਿਨ ਅਸੀਂ ਇੱਥੇ ਗਣੇਸ਼ ਉਤਸਵ ਮਨਾਉਂਦੇ ਆ ਉਹਨਾਂ ਦੀ ਪੂਜਾ ਪਾਠ ਕਰਦੇ ਆ ਪੁਲਿਸ ਦਾ ਕੋਈ ਪੈਰਾ ਨਹੀਂ ਹੁੰਦਾ ਲਿਖ ਕੇ ਗੇ ਐਸਐਸਪੀ ਸਾਹਿਬ ਨੂੰ ਵੀ ਦੇ ਕੇ ਆਨੇ ਕੋਈ ਤਾਨ ਨਹੀਂ ਦਿੱਤਾ ਜਾਂਦਾ ਔਰ ਇੱਥੇ ਸਾਰੀ ਜਿਹੜੀ ਲੋਕੈਲਟੀ ਹੈ ਉਹ ਕੰਮਗਰ ਬੰਦੇ ਬੈਠੇ ਆ ਗਰੀਬ ਆਦਮੀ ਹੈ ਔਰ ਚੰਦ ਬੰਦਿਆ ਕੋਲ ਪੈਸਾ ਆਇਆ ਹੈ ਉਹ ਬਾਹਰ ਦੀ ਮਿਹਨਤ ਕਰਕੇ ਐਗਜ਼ੀਬਿਸ਼ਨ ਲਾ ਕੇ ਉਹ ਪੈਸਾ ਘੁਮਾਰੇ ਆ ਔਰ ਅੱਜ ਇਹਨੇ ਡੱਕੇ ਹੋ ਰਹੇ ਆ ਖੋਹ ਹੋ ਰਹੀ ਹੈ ਸਰਕਾਰ ਨਾਮ ਦੀ ਕੋਈ ਚੀਜ਼ ਹੀ ਨਹੀਂ ਕਿਸੇ ਨੂੰ ਕਿਸੇ ਦਾ ਡਰ ਹੀ ਨਹੀਂ ਹੈ ਖੌਫ ਹੀ ਨਹੀਂ ਹੈ ਸਰਕਾਰ ਦਾ ਖੌਫ ਨਹੀਂ ਹੈ ਮੇਰਾ ਨਾਮ ਰਾਜ ਕੁਮਾਰ ਹੈ ਰਾਜਮਾਰੀ ਕੀ ਗੱਲ ਹੋਈ ਕੋਈ ਐਦਾਂ ਜੀ ਬੇਟਾ ਕੋਈ ਸਵੇਕ 7 ਵਜੇ ਆਇਆ ਸੀਗਾ ਨਾਮ ਬਤਾ ਜੀ ਰਾਹੁਲ ਆ ਬੇਟਾ ਜੀ ਨਾਮ ਇਹਦੀ ਆਇਆ ਸੀਗਾ ਵਾਰ ਮੈਂ ਉਹਨੂੰ ਕੋਈ ਕੰਮ ਕਿਹਾਇਆ ਸੀਗਾ ਮੈਂ ਉਹਨੂੰ ਬਾਰੋ-ਬਾਰ ਇਹ ਤੂੰ ਆਜ ਮਾਰ ਕੇ ਕਹਿੰਦਾ ਕਿ ਅਮਗੈਰ ਉਹ ਕੰਮ ਨਹੀਂ ਕਰਕੇ ਆ ਮੈਨੂੰ ਨੇ ਦੱਸਿਆ ਨਹੀਂ ਵੀ ਪੇਮੈਂਟ ਐਕਟਿਵਾਜ ਪਈ ਹੈ ਉਹ ਲੈ ਕੇ ਆਇਆ ਉਹਦੀ ਕੋਈ ਟ੍ਰੇਡ ਫੇਅਰ ਲਗਾਉਂਦਾ ਹੁੰਦੇ ਬਾਹਰਲੇ ਮੁਲਕਾਂ 'ਚ ਪੇਮੈਂਟ ਆਣੀ ਸੀ ਕਿਸ ਨੂੰ ਦੇਣੀ ਵੀ ਸੀ ਉਹ ਉਹ ਕਹਿੰਦਾ ਮੈਂ ਹੁਣ ਹੀ ਜਾਣਾ ਐਕਟਿਵਾ ਬਾਹਰੋਂ ਵਾਰ ਲੈ ਕੇ ਨਾ ਉੱਥੇ ਚਲਾ ਗਿਆ ਜਿਹੜਾ ਆਪਣਾ ਦੋ ਪਾਰਕਾਂ ਦੇ ਸਾਹਮਣੇ ਗਲੀ ਜਾਂਦੀ ਇੱਕ ਬੋਤਲਾਂ ਵਾਲੀ ਗਲੀ ਕਰਨੀਆਂ ਤੇ ਉੱਥੇ ਐਕਟਿਵਾ ਲਾ ਕੇ ਆਪਣੀ ਅੰਦਰ ਚਲਾ ਗਿਆ ਦੀ ਆਹੋ ਗਲੀ ਦੇ ਤੇ ਮੈਨੂੰ ਉਹਨੇ ਫਿਰ ਬਾਅਦ ਚ ਡਿੱਗੀ ਉਹਨੇ ਸੰਭਾਲੀ ਹੋਣੀ ਮੈਨੂੰ ਫੋਨ ਆਇਆ ਉਹਦਾ ਉਹਨੇ ਪਾਪਾ ਮੈਂ ਪੇਮੈਂਟ ਲੈ ਕੇ ਆਇਆ ਸੀਗਾ 5 ਲੱਖ ਰੁਪਏ ਤੇ ਇਹਦੇ ਚ ਤਾਂ ਕੁਛ ਹੈ ਨਹੀਂ ਮੈਂ ਕਿਹਾ ਤਾਂ ਕਿਹੜੀ ਪੇਮੈਂਟ ਲੈ ਕੇ ਆਇਆ ਤੂੰ ਕਿਹਦੀ ਆ ਕੱਕ ਜਿ ਨੂੰ ਕਰਨੀ ਸੀ ਜੀ ਮੇਰੀ ਸ਼ੀ ਦੀ ਪੇਮੈਂਟ ਤੇ ਫਿਰ ਜਾ ਕੇ ਸਾਡੇ ਅੱਧਾ ਘਰ ਆ ਕੇ ਵੀ ਐਂ ਨੀ ਪੈਸੇ ਤੂੰ ਲੈ ਕੇ ਆਇਆ ਸਮ ਦੱਸਿਆ ਨਹੀਂ ਵੀ ਕਿਹਨੇ ਆਇਆ ਹੋ ਕੇ ਨਹੀਂ ਗਿਆ ਤੇ ਉੱਥੇ ਫਿਰ ਅਸੀਂ ਭਾਜ ਨਟ ਕਰਕੇ ਕੈਮਰੇ ਕਮਰੇ ਤਲਾਸ਼ੇ ਉਦੇ ਚ ਵੀਡੀਓ ਜਿਹੜੀ ਸਾਡੇ ਸਾਹਮਣੇ ਆਈ ਉਹ ਤੇ 5 ਲੱਖ ਰੁਪਏ ਬੈਂਕ ਚੋਂ ਕਢਾ ਕੇ ਲਿਆ ਸੀਗੇ ਬੈਂਕ ਚੋਂ ਜੀ ਛੋਟੀ ਬਾਰਾਂ ਜਿਹੜੀ ਪੀ ਐਨ ਬੀ ਬੈਂਕ ਬ੍ਰਾਂਚ ਹੈਗੀ ਉਥੋਂ ਲੈ ਕੇ ਆਏ ਸੀਗੇ ਇਹ ਤੇ ਜਿਹੜਾ ਫੁਟੇ ਚਾਰ ਆ ਵੀ ਇੱਕ ਬੰਦਾ ਜਿਹੜਾ ਉਹ ਨਿਫਾਫਾ ਲੈ ਕੇ ਜਾ ਰਿਹਾ ਉਹੀ ਪੇਮੈਂਟ ਸੀ ਬਿਲਕੁਲ ਉਹੀ ਪੇਮੈਂਟ ਸੀ ਜੀ ਇਸ ਨੂੰ ਕੰਪਲੀਟ ਲਿਖਾਤੀ ਜੀ ਕਿ ਮਿਲਣ ਠੀਕ ਹੈ ਜੀ ਪੁਲਿਸ ਵਾਲੇ ਸਾਨੂੰ ਤਸੱਲੀ ਦਾ ਦਵਾ ਰਹੇ ਆ ਜੀ ਅਸੀਂ ਕਾਰਵਾਈ ਕਰ ਰਹੇ ਆ ਬੈਂਕ ਗਏ ਨੇ ਉਹ ਮੁੰਡੇ ਨੂੰ ਲੈ ਕੇ ਕੈਮਰੇ ਉੱਤੇ ਜਿੰਨੇ ਵੀ ਰਸਤੇ ਚਾਹੇ ਉੱਤੇ ਦੇ ਬੈਂਕ ਦੇ ਉਹ ਸਾਰੇ ਟੰਡੋਲੇ ਨੇ ਉੱਤੇ ਦੇ ਬੁੱਧੀ ਅਧਾਰਤੇ ਸਾਨੂੰ ਰਿਸ਼ਵਾਤ ਦੁਆਰੇ ਵੀ ਕਾਰਵਾਈ ਕਰ ਰਹੇ ਹਾਂ